ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਇੱਧਰ ਮੈਂ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਪਿਛਲੀ ਵੀਡੀਓ ਦੇ ਵਿੱਚ ਨਾ, ਮੈਂ ਵਾਲ ਵਾਲੀ ਵੀਡੀਓ ਬਣਾਈ ਹੈ ਨਾ, ਮਤਲਬ ਜਿਵੇਂ ਆਪਣੇ ਐਕਸਟਰਾ ਵਾਲ ਆ ਜਾਂਦੇ ਆ ਮੂੰਹ ਤੇ, ਫੇਸ ਤੇ, ਠੋਡੀ ਤੇ, ਹਨਾ, ਬਹੁਤ ਸਾਰੀਆਂ ਭੈਣਾਂ ਦੇ, ਬੱਚਿਆਂ ਦੇ ਵੀ ਹੁੰਦੇ ਆ। ਤੁਸੀਂ ਕਦੀ ਵੀ ਨੋਟਿਸ ਕਰਕੇ ਦੇਖਿਓ, ਛੋਟੀਆਂ ਛੋਟੀਆਂ ਬੱਚੇ ਜਦੋਂ ਜਨਮ ਲੈਂਦੇ ਆ ਨਾ, ਬਹੁਤ ਸਾਰੇ ਮੱਥੇ ਤੇ ਵਾਲ ਹੁੰਦੇ ਆ। ਮੈਂ ਪਹਿਲਾਂ ਨੁਕਤਾ ਅਪਣਾਇਆ ਹੈ ਜੀ, ਸਾਡੀ ਖੁਦ ਗੁਰਬਾਣੀ ਹੋਈ ਸੀ ਨਾ, ਉਹਦੇ ਫੇਸ ਤੇ ਨਾ, ਮੱਥੇ ਤੇ ਬਹੁਤ ਜ਼ਿਆਦਾ ਵਾਲ ਸੀ ਤੇ ਅਸੀਂ ਕਹਿੰਦੇ ਸੀ, ਹਾਏ ਬੜਾ ਭੈੜਾ ਲੱਗਿਆ ਕਰੇਗਾ ਇਹਦਾ ਮੱਥਾ, ਮਤਲਬ ਸੋਹਣਾ ਨਹੀਂ ਲੱਗੇਗਾ, ਜੇ ਵਾਲਾਂ ਨਾਲ ਹੀ ਢੱਕ ਜੇ ਤੇ ਵਧੀਆ ਨਹੀਂ ਲੱਗਦਾ। ਤੇ ਖੁਦ ਮੈਂ ਆਪਣੀ ਮੰਮੀ ਦੇ ਜਿਵੇਂ ਆਪਣੇ ਠੋਡੀਆਂ ਤੇ ਵਾਲ ਹੋ ਜਾਂਦੇ ਸੀਗੇ, ਇੱਥੇ ਬਹੁਤ ਸਾਰੇ ਨਾ ਚਿੰਨ ਤੇ ਵਾਲ ਆ ਜਾਂਦੇ ਆ। ਵੈਸੇ ਤੇ ਵਾਲ ਦੇਖੋ ਜੀ ਸਿਰਫ ਮੇਨ ਆਉਂਦੇ ਆ ਜੀ, ਹਾਰਮੋਨਸ ਦੀ ਕਮੀ ਹੁੰਦੀ ਹੈ, ਇਸ ਕਰਕੇ ਵਾਲ ਆ ਜਾਂਦੇ ਆ, ਠੀਕ ਹੈ ਜੀ। ਇਹ 'ਚ ਕੋਈ ਉਹ ਨਹੀਂ ਹੁੰਦਾ, ਕਹਿੰਦੇ ਸਾਡੇ ਹਾਰਮੋਨ ਕੋਈ ਚੇਂਜ ਹੁੰਦੇ ਆ ਅੰਦਰੋਂ ਤੇ ਉਹਦੀ ਵਜ੍ਹਾ ਨਾਲ ਇਹ ਵਾਲ ਆਉਂਦੇ ਆ। ਮੈਂ ਸੁਣਿਆ ਹੋਇਆ ਜੋ ਵੀ ਚੀਜ਼, ਉਸੇ ਤਰ੍ਹਾਂ ਤੁਹਾਡੇ ਨਾਲ ਦੱਸ ਰਹੀ ਹਾਂ। ਤੇ ਬਾਕੀ ਉਹਦੇ ਬਾਰੇ ਜੀ ਮੈਂ ਤੁਹਾਨੂੰ ਦੱਸੂੰਗੀ ਕਿ ਕੀ ਕੀ ਚੀਜ਼ ਲੈਣੀ। ਸੱਚੀ ਦੱਸਾਂ, ਬਿਲਕੁਲ ਇਮਾਨਦਾਰੀ ਦੀ ਗੱਲ ਹੈ ਕਿ ਇਹਦਾ ਬਹੁਤ ਹੀ ਅੱਛਾ ਰਿਜ਼ਲਟ ਮਿਲਦਾ ਹੈ। ਮੇਰੀਆਂ ਭੈਣਾਂ ਦੇ ਬਹੁਤ ਸਾਰੀਆਂ ਦੇ ਮੈਨੂੰ ਕਮੈਂਟ ਆ ਰਹੇ ਸੀਗੇ, ਕਈਆਂ ਨੇ ਟਰਾਈ ਕੀਤਾ, ਜਿਨ੍ਹਾਂ ਦੇ ਕਰਦੇ, ਤੁਸੀਂ ਆਪ ਹੀ ਜਾਣੋ, ਜਦੋਂ ਸਾਡੇ ਪਹਿਲਾਂ ਵੱਡੇ ਬਜ਼ੁਰਗ ਹੁੰਦੇ ਸੀ, ਉਹ ਕਿਹੜਾ ਕਰੀਮਾਂ ਹੁੰਦੀਆਂ ਸੀ ਜਾਂ ਕੋਈ ਥਰੈਡਿੰਗ ਜਾਣਦਾ ਹੁੰਦਾ ਸੀ ਉਸ ਟਾਈਮ, ਧਾਗੇ ਨਾਲ ਕੋਈ ਕੱਢਦਾ ਹੁੰਦਾ ਸੀ। ਜ਼ਿਆਦਾ ਤੋਂ ਜ਼ਿਆਦਾ ਕੀ ਕਰਦੇ ਹੁੰਦੇ ਸੀ ਕਿ ਚਕਚੁੰਡੀ ਦੇ ਨਾਲ, ਹਨਾ, ਚਕਚੁੰਡੀ ਹੁੰਦੀ ਹੈ ਨਾ, ਤੁਸੀਂ ਦੇਖਿਆ ਹੋਣੀਆਂ ਨੇ ਜਿਹੜੇ ਕੱਢਦੇ ਆ, ਚਕਚੁੰਡੀ ਦੇ ਨਾਲ ਉਹ ਵਾਲ ਨਿਕਲ ਜਾਂਦੇ ਸੀਗੇ। ਖਿੱਚਦੇ ਨੇ, ਉਹ ਫੇਰ ਆ ਜਾਂਦੇ ਆ। ਉਹ ਵਾਲ ਸਗੋਂ ਜਿਹੜੇ ਹੁੰਦੇ ਆ ਨਾ ਜੀ, ਮਜ਼ਬੂਤ ਹੁੰਦੇ ਜਾਂਦੇ ਆ। ਇਸ ਕਰਕੇ ਨਾ ਸਾਨੂੰ ਇਹ ਚੀਜ਼ ਤੋਂ ਆਪਾਂ ਬਚਣ ਲਈ ਇਹ ਵਾਲਾ ਵਟਣਾ ਕਹਿ ਦਿੰਦੇ ਆਪਾਂ ਇਹਨੂੰ, ਵਟਣਾ, ਇਹ ਆਟਾ ਜਿਸ ਚੀਜ਼ ਦਾ ਬਣਾਉਂਦੇ ਹੁੰਦੇ ਆ ਤੇ ਉਹਦੇ ਨਾਲ ਮਤਲਬ ਨਿਕਲ ਜਾਂਦੇ ਆ ਵਾਲ। ਤੇ ਇਹ ਬਿਲਕੁਲ ਸੱਚਾਈ ਹੈ ਜੀ, ਕੀ ਕੁਝ ਪਾਇਆ ਸੀ ਮੈਂ, ਬੜਾ ਵਧੀਆ ਤਰੀਕਾ। ਜੇਕਰ ਤੁਹਾਨੂੰ ਨਹੀਂ, ਕਈਆਂ ਦੇ ਕਮੈਂਟ ਵੀ ਆਏ ਮੈਨੂੰ, ਅਸੀਂ ਟਰਾਈ ਕਰਕੇ ਦੇਖਿਆ, ਨਿਕਲੇ। ਪਹਿਲੀ ਗੱਲ ਤਾਂ ਦੇਖੋ ਜੀ, ਮੈਂ ਤੁਹਾਨੂੰ ਸੱਚਾਈ ਦੱਸਾਂ, ਇੱਕ ਵਾਰ 'ਚ ਤਾਂ ਦੇਖੋ ਵਾਲ ਨਿਕਲਣੇ ਨਹੀਂ ਹੈਗੇ। ਜੇਕਰ ਆਪਾਂ ਇੱਕ ਵਾਰ 'ਚ ਕਹੀਏ ਨਾ, ਨਹੀਂ ਖਤਮ ਹੁੰਦੇ। ਤੇ ਇੱਕ ਲਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਠੀਕ ਹੈ ਜੀ। ਆਪਣੇ ਕਈ ਵਾਰੀ ਹੁੰਦਾ ਸਾਡਾ ਤਰੀਕਾ ਨਹੀਂ ਸਹੀ ਹੁੰਦਾ ਹੈਗਾ, ਬਈ ਆਪਾਂ ਲਾਉਂਦੇ ਆ ਨਾ, ਜਿਵੇਂ ਆ ਵਟਣਾ ਲਾਉਂਦੇ ਆ, ਉਹ ਤਰੀਕਾ ਸਹੀ ਨਹੀਂ ਹੁੰਦਾ। ਇਸ ਕਰਕੇ ਨਾ ਆਪਾਂ ਨੂੰ ਮੇਨ ਰਿਜ਼ਲਟ ਤਾਂ ਨਹੀਂ ਵਧੀਆ ਮਿਲਦਾ ਹੈਗਾ। ਮੇਰੇ ਤਾਂ ਦੇਖੋ, ਤੁਸੀਂ ਮੰਨੋਗੇ ਨਹੀਂ ਕਿ ਮੇਰੇ ਖੁਦ ਦੇ ਬਹੁਤ ਵਾਲ ਹੈਗੇ ਆ ਮੇਰੇ, ਇਹ ਨਹੀਂ ਮੈਂ ਕਹਿੰਦੀ ਮੇਰੇ ਨਹੀਂ ਹੈਗੇ, ਵਾਲ ਬਰੀਕ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿਸੇ ਮੇਰੇ ਹੱਥ ਤੇ ਨਹੀਂ ਹੈ, ਫੇਸ ਤੇ ਨਹੀਂ ਹੈ, ਬਾਜੂਆਂ ਤੇ ਨਹੀਂ ਹੈ, ਕਿਉਂਕਿ ਆਪਾਂ ਕਿਹੜਾ ਕਤਲ ਕਰਾਉਂਦੇ ਹਾਂ, ਆਪਾਂ ਕੈਂਚੀ ਤਾਂ ਲਵਾਉਂਦੇ ਨਹੀਂ ਹੈਗੇ। ਇਹ ਸਭ ਤੋਂ ਬੈਸਟ ਤਰੀਕਾ ਜਿਹਦੇ ਨਾਲ ਆਪਾਂ ਵਾਲ ਰਿਮੂਵ ਕਰ ਸਕਦੇ ਹਾਂ, ਠੀਕ ਹੈ ਜੀ। ਉਹਦੇ ਲਈ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਚੀਜ਼ ਦਾ ਆਟਾ ਲੈਣਾ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਨਾ ਕਿਹਾ ਕਰੋ ਵੀ ਹੁੰਦਾ ਨਹੀਂ, ਹੁੰਦਾ ਸਭ ਕੁਝ ਹੈ। ਪਹਿਲੇ ਜਿਹੜੇ ਕਰਦੇ ਹੁੰਦੇ ਸੀ ਨਾ ਵੱਡੇ ਬਜ਼ੁਰਗ, ਜੋ ਚੀਜ਼ਾਂ ਯੂਜ਼ ਕਰਦੇ ਸੀ ਤੇ ਉਹ ਵਰਤਦੇ ਹੀ ਹੁੰਦੇ ਸੀ ਇਹ ਚੀਜ਼ਾਂ, ਉਹਨਾਂ ਨੂੰ ਰਿਜ਼ਲਟ ਵਧੀਆ ਮਿਲਦੇ ਹੁੰਦੇ ਸੀਗੇ, ਇਸ ਕਰਕੇ ਨਾ ਕਰਦੇ ਹੁੰਦੇ ਸੀਗੇ।
ਤੇ ਮੈਂ ਤੁਹਾਨੂੰ ਜ਼ਰੂਰ ਦੱਸੂਗੀ। ਤੇ ਇੱਧਰ ਮੈਂ ਪਹਿਲਾਂ ਧਰਨ ਲੱਗੀ ਸੀ ਜੀ, ਦਾਲ ਧਰੀ ਏ, ਤੇ ਮੈਂ ਕਿਹਾ ਚਲੋ ਅੱਜ ਮੇਰਾ ਮਨ ਹੈ ਕਿ ਮਲਾਈ ਉਹ ਬਣਾਵਾਂ ਜੀ, ਪਨੀਰ ਬਣਾ ਲਵਾਂ। ਤੇ ਨਾਲੇ ਤੁਹਾਡੇ ਨਾਲ ਮੈਂ ਕਿਹਾ ਚਲੋ ਗੱਲਾਂ ਸਾਂਝੀਆਂ ਕਰਦੀ ਹਾਂ, ਨਾਲੇ ਆਪਣਾ ਕਰਦੀ ਹਾਂ ਜੀ ਕੰਮ, ਕਿਉਂਕਿ ਵੀਡੀਓ ਬਣਾਉਂਦੇ ਸਾਨੂੰ ਇੰਨਾ ਟਾਈਮ ਹੋ ਜਾਂਦਾ ਨਾ ਵੀ ਸਾਡੇ ਕੋਲ ਬਿਲਕੁਲ ਟਾਈਮ ਨਹੀਂ ਰਹਿੰਦਾ ਹੈਗਾ। ਤੇ ਮੈਂ ਤੁਹਾਨੂੰ ਦਿਖਾਨੀ ਹਾਂ ਕੀ ਕੁਝ ਕੀ ਚੀਜ਼ਾਂ ਲੈਂਦੇ ਹੁੰਦੇ ਆ ਜਿਹਦੇ ਨਾਲ ਸਾਡੇ ਵਾਲ ਬਿਲਕੁਲ, ਤੁਹਾਡਾ ਦੇਖਿਓ, ਬਿਲਕੁਲ ਵਾਲ ਨਹੀਂ ਹੋਣਗੇ। ਅਰ ਹੁੰਦੇ ਆ, ਤਿੰਨ ਚਾਰ ਵਾਰ ਤਾਂ ਤੁਹਾਨੂੰ ਕਰਨੇ ਪੈਣੇ। ਫਿਰ ਮੈਨੂੰ ਭੈਣਾਂ ਨੇ ਕਮੈਂਟ ਕੀਤੇ ਕਿੰਨੀ ਵਾਰ ਕਰਨਾ ਹੈ ਜੀ। ਹਫਤੇ ਦੇ ਵਿੱਚ ਤੁਸੀਂ ਦੋ ਵਾਰ ਵੀ ਕਰ ਸਕਦੇ, ਕਿਹੜਾ ਨੁਕਸਾਨ ਦਿੰਦੀ ਹੈ। ਜੇ ਤੁਹਾਡੇ ਵਾਲ ਨਹੀਂ ਨਾ, ਜੇ ਤੁਹਾਡੇ ਵਾਲ ਵੀ ਨਹੀਂ ਨਿਕਲਦੇ ਹੈਗੇ, ਇੱਕ ਚੀਜ਼ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ, ਇਹਦਾ ਤੁਹਾਨੂੰ ਰਿਜ਼ਲਟ ਇੰਨਾ ਵਧੀਆ ਮਿਲੇਗਾ, ਤੁਹਾਡੀ ਸਕਿਨ ਬਹੁਤ ਸੋਹਣੀ ਹੋ ਜਾਏਗੀ, ਮੁਲਾਇਮ ਵੀ ਹੋਏਗੀ ਤੇ ਸੌਫਟ ਸੌਫਟ ਵੀ ਹੋ ਜਾਂਦੀ ਹੈ। ਤਾਂ ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਇਹ ਨਹੀਂ ਹੈ ਕਿ ਆਪਾਂ ਨੂੰ ਵਾਲ ਹੀ ਆਪਾਂ ਨੇ ਨਿਕਲਦੇ ਆ, ਹੌਲੀ ਹੌਲੀ ਨਿਕਲਦੇ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਕੁਝ ਪਾਇਆ ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ ਕਿ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਕਿ ਸਕਰੀਨ ਤੇ ਸਾਨੂੰ ਦਿਆ ਕਰੋ, ਦੱਸਿਆ ਕਰੋ ਕੀ ਕੁਛ ਹੈ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਕਿੰਨੀ ਕਿੰਨੀ ਕੀ ਚੀਜ਼ ਲੈਂਦੇ ਆ। ਤੇ ਵੀਡੀਓ ਮੈਂ ਪਿੱਛੇ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਜੇਕਰ ਨਹੀਂ ਤੁਹਾਨੂੰ ਵੀਡੀਓ ਪਿਛਲੀ ਵਾਲੀ ਦੇਖਣੀ, ਨਵੀਂ ਬਣਾਣੀ ਹੈ, ਤਾਂ ਮੈਂ ਤੁਹਾਡੇ ਲਈ ਨਵੀਆਂ ਸਪੈਸ਼ਲ ਬਣਾ ਕੇ ਦਿਖਾਉਂਗੀ, ਠੀਕ ਹੈ ਜੀ। ਉਹ ਵੀ ਬਣਾ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਮੈਂ ਕਿਹਾ ਚਲੋ ਮੈਂ ਦੱਸਦੀ ਹਾਂ ਇਹਦੇ ਲਈ ਤੁਸੀਂ ਕੀ ਲੈਣਾ ਜੀ। ਜੌਂ ਦਾ ਆਟਾ, ਜੌਂ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਜੌਂ ਤੁਹਾਨੂੰ ਮਿਲ ਜਾਣਗੇ ਜੀ ਪੰਸਾਰੀ ਕੋਲੋਂ। ਜੌਂ ਬੀਜਦੇ ਆ ਨਾ ਆਪਾਂ, ਜਦੋਂ ਆਪਾਂ ਨਵਰਾਤਰੇ ਆਉਂਦੇ ਆ ਤੇ ਜੌਂ ਬੀਜਦੇ ਆ, ਉਹ ਵਾਲੇ ਜੌਂ ਲੈਣੇ ਨੇ, ਠੀਕ ਹੈ ਜੀ। ਸ਼ਹਿਦ ਲੈ ਲਓ, ਤੇਲ ਲੈ ਲਓ, ਹਲਦੀ ਲੈ ਲਓ ਤੇ ਕੱਚਾ ਦੁੱਧ ਲੈ ਲਓ। ਚਾਹੇ ਚੀਨੀ ਵੀ ਪਾ ਸਕਦੇ ਹੋ, ਚੀਨੀ ਦੇ ਨਾਲ ਵੀ ਤੁਹਾਨੂੰ ਰਿਜ਼ਲਟ ਵਧੀਆ ਮਿਲੇਗਾ। ਨਾਲੇ ਤੁਹਾਨੂੰ ਪਤਾ ਚੀਨੀ ਦੇ ਨਾਲ ਤਾਂ ਇੰਨਾ ਫਾਇਦਾ ਹੁੰਦਾ ਹੈ ਕਿ ਸਾਡੀ ਫੇਸ ਤੇ ਵੀ ਬਹੁਤ ਅੱਛਾ ਗਲੋ ਆਉਂਦਾ ਹੈ। ਤੇ ਚੀਨੀ ਸਾਨੂੰ ਵੈਸੇ ਵੀ ਯੂਜ਼ ਕਰਨੀ ਚਾਹੀਦੀ ਹੈ। ਪੈਕ ਵਗੈਰਾ ਜਿਹੜੇ ਆਪਾਂ ਬਣਾਉਂਦੇ ਆ ਨਾ, ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਮੈਨੂੰ ਸਵਾਲ ਜਵਾਬ ਬਹੁਤ ਕਰਦੀਆਂ, ਪਰ ਮੈਂ ਕਈਆਂ ਦਾ ਜਵਾਬ ਬਹੁਤ ਤਰੀਕੇ ਨਾਲ ਵਿੱਚ ਲਿਖ ਕੇ ਵੀ ਦਿੱਤਾ ਹੋਇਆ। ਸ਼ਾਇਦ ਤੁਸੀਂ ਪੜ੍ਹਦੇ ਹੋ ਕਿ ਨਹੀਂ ਪੜ੍ਹਦੇ, ਇਹ ਮੈਨੂੰ ਨਹੀਂ ਪਤਾ ਹੈਗਾ, ਠੀਕ ਹੈ ਜੀ। ਬਾਕੀ ਜੋ ਜੋ ਚੀਜ਼ਾਂ ਮੈਂ ਤੁਹਾਨੂੰ ਹੁਣੇ ਤੁਹਾਡੇ ਨਾਲ ਇੱਕ ਵਾਰ ਫੇਰ ਤੁਸੀਂ ਲਿਖ ਸਕਦੇ ਹੋ, ਠੀਕ ਹੈ, ਜੋ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਇੱਧਰ ਮੈਂ ਧਰਤਾ ਦੁੱਧ, ਮੈਂ ਕਿਹਾ ਪਨੀਰ ਬਣਾਉਂਗੀ। ਤੇ ਤੁਹਾਨੂੰ ਪਤਾ ਮੈਂ ਘਰ ਦਾ ਹੀ ਪਨੀਰ ਬਣਾਉਂਦੀ ਹਾਂ। ਪਹਿਲਾਂ ਵੀ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ ਹੋਈਆਂ। ਡੇਲੀ ਰੂਟੀਨ ਵਿੱਚ ਜੋ ਮੈਂ ਕਰਦੀ ਹੁੰਦੀ ਹਾਂ, ਤੁਹਾਡੇ ਨਾਲ ਹਮੇਸ਼ਾ ਹਰ ਇੱਕ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ। ਤਦ ਤੱਕ ਤੁਸੀਂ ਬਣੇ ਰਹੋ ਗਾਇਜ਼, ਮੈਂ ਤੁਹਾਨੂੰ ਜੌਂ ਦਿਖਾਉਂਦੀ ਹਾਂ ਲਿਆ ਕੇ, ਠੀਕ ਹੈ। ਤੇ ਲਓ ਜੀ, ਇੱਧਰ ਮੈਂ ਪਨੀਰ ਧਰਤਾ ਸੀਗਾ, ਠੀਕ ਹੈ ਜੀ। ਪਨੀਰ ਮੈਂ ਬਣਾਉਂਦੀ ਹੁੰਦੀ ਹਾਂ ਹਮੇਸ਼ਾ, ਹੁਣ ਮੈਂ ਨਾ ਫਟਕੜੀ ਨਹੀਂ ਪਾਉਂਦੀ ਹੁੰਦੀ, ਟਾਟਰੀ, ਸੌਰੀ, ਫਟਕੜੀ ਦੱਸ ਰਹੀ ਹਾਂ ਮੈਂ ਤੁਹਾਨੂੰ, ਟਾਟਰੀ ਨਹੀਂ ਪਾਉਂਦੀ ਹੁੰਦੀ। ਟਾਟਰੀ ਜਿਹੜੀ ਹੁੰਦੀ ਹੈ ਨਾ, ਮਤਲਬ ਪਾ ਤਾਂ ਦੋ, ਜਿਵੇਂ ਕਹਿੰਦੀ ਮੈਨੂੰ ਕੁਆਂਟੀਟੀ ਸਮਝ ਨਹੀਂ ਆਉਂਦੀ ਹੈਗੀ। ਮੈਂ ਹਮੇਸ਼ਾ ਹੀ ਜਦੋਂ ਵੀ ਪਨੀਰ ਬਣਾਉਂਦੀ ਹੁੰਦੀ ਹਾਂ ਤਾਂ ਹਮੇਸ਼ਾ ਸਿਰਕੇ ਦੇ ਨਾਲ ਬਣਾਉਂਦੀ ਹਾਂ, ਬਹੁਤ ਸੌਖੇ ਤਰੀਕੇ ਨਾਲ। ਬਹੁਤ ਸਾਰੀਆਂ ਭੈਣਾਂ ਦੇ ਮਤਲਬ ਪਹਿਲਾਂ ਮੈਨੂੰ ਮੈਂ ਤਾਂ ਪੱਕਾ ਕਮੈਂਟ ਕਰਨੀ ਹੈ ਕਿ ਤੁਸੀਂ ਉਸੇ ਚੋਂ ਦੁੱਧ ਕੱਢਿਆ, ਉਸੇ 'ਚ ਹੀ ਪਾਤਾ। ਇਹ ਮੈਂ ਤਾਂ ਨਹੀਂ ਪਤੀਲਾ ਧੋਤਾ ਜੀ, ਕਿਉਂਕਿ ਮੈਂ ਪਨੀਰ ਬਣਾਉਣਾ ਹੈ ਤੇ ਦੁੱਧ ਨੂੰ ਵੀ ਨੁਕਸਾਨ ਹੋ ਜਾਏ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਤੇ ਬਾਕੀ ਆਹ ਦਿਖਾਨੀ ਆ ਤੁਹਾਨੂੰ, ਆਹ ਦੇਖੋ ਜੀ, ਇਦਾਂ ਦੇ ਜੌਂ ਹੈ। ਆਹ ਦੇਖੋ, ਮੈਂ ਜੌਂ ਮੰਗਵਾਏ ਹੈ, ਮੈਂ ਦੁਬਾਰਾ ਪੈਕ ਬਣਾਉਂਗੀ ਜ਼ਰੂਰ, ਠੀਕ ਹੈ। ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਵੀ ਸ਼ੇਅਰ ਕਰੂੰਗੀ। ਆਹ ਦੇਖ ਲਓ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਇਹ ਜੌਂ ਹੈ, ਠੀਕ ਹੈ ਜੀ। ਇਦਾਂ ਦੇ ਜੌਂ ਮੰਗਵਾ ਲੈਣੇ ਤੁਸੀਂ। ਤੇ ਇਹ ਜੌਂਆਂ ਦਾ ਆਟਾ ਪਹਿਲਾਂ ਯੂਜ਼ ਕਰਦੇ ਹੁੰਦੇ ਸੀ, ਜਦੋਂ ਧੀਆਂ ਭੈਣਾਂ ਦੇ ਵਿਆਹ ਹੁੰਦੇ ਸੀ ਜਾਂ ਬੱਚਿਆਂ ਦੇ, ਆਪਣੇ ਪੁੱਤਰਾਂ ਦੇ, ਕਿਸੇ ਦੇ ਵੀ ਵਿਆਹ ਹੁੰਦੇ ਸੀ ਨਾ, ਭੈਣ ਭਰਾਵਾਂ ਦੇ, ਤੇ ਇਹ ਜੌਂ ਮੰਗਵਾ ਕੇ ਫਿਰ ਖੁਦ ਘਰ ਵਟਣਾ ਬਣਾਉਂਦੇ ਹੁੰਦੇ ਸੀ। ਆਨਲਾਈਨ ਵੀ ਵਟਣਾ ਮਿਲਦਾ, ਜੇਕਰ ਤੁਸੀਂ ਯੂਜ਼ ਕਰੋ ਨਾ ਉਹਨੂੰ, ਤੇ ਬਹੁਤ ਅੱਛੇ ਰਿਜ਼ਲਟ ਮਿਲਦੇ ਆ। ਮੈਂ ਤਾਂ ਤੁਹਾਨੂੰ ਇਹੀ ਸਾਰਿਆਂ ਨੂੰ ਮਤਲਬ ਕਹੂੰਗੀ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਜਿੰਨਾ ਤੁਸੀਂ ਦੇਸੀ ਨੁਕਤੇ ਅਪਣਾ ਸਕੋ ਨਾ, ਦੇਸੀ ਹੀ ਅਪਣਾਇਆ ਕਰੋ। ਉਹਨਾਂ ਦੇ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਮਿਲਣਗੇ। ਆਪਾਂ ਕਰੀਮਾਂ ਲਾਉਂਦੇ ਆ, ਕਰੀਮਾਂ ਸਾਰੀਆਂ ਦੇਸੀ ਚੀਜ਼ਾਂ ਤੋਂ ਹੀ ਬਣੀਆਂ ਹੋਈਆਂ। ਤੁਸੀਂ ਖੁਦ ਦੇਖ ਲਓ, ਮਾਮਾ ਅਰਥ ਕਿੰਨਾ ਮਤਲਬ ਪ੍ਰੋਡਕਟ ਵਧੀਆ ਹੈ। ਉਹਦਾ ਸ਼ੈਂਪੂ ਵੀ ਮੈਂ ਦੇਖਿਆ, ਮਤਲਬ ਦੇਖ ਲਓ, ਮੇਥੀ ਵਗੈਰਾ ਜਿਵੇਂ ਆਪਾਂ ਵਾਲਾਂ ਲਈ ਯੂਜ਼ ਕਰਦੇ ਆ ਨਾ, ਸਾਰੀਆਂ ਚੀਜ਼ਾਂ ਇੱਕ ਰਸੋਈ ਦੇ ਵਿੱਚੋਂ ਹੀ ਨਿਕਲੀਆਂ ਜਿਹੜੀਆਂ, ਉਹਨਾਂ ਚੋਂ ਬਣੀਆਂ ਹੋਈਆਂ ਨੇ। ਤੇ ਬਾਕੀ ਮੈਂ ਤੁਹਾਨੂੰ ਜ਼ਰੂਰ ਬਾਰ-ਬਾਰ ਇਹੀ ਕਹੂੰਗੀ ਜੀ, ਜਿਹੜਾ ਤੁਸੀਂ ਰਿਮੂਵ ਕਰਨੇ ਆ ਵਾਲ, ਬੜਾ ਲਗਾਉਣ ਦਾ ਇੱਕ ਤਰੀਕਾ ਹੋਣਾ ਚਾਹੀਦਾ ਇਹਦਾ। ਇਹਨੂੰ ਚੰਗੀ ਤਰ੍ਹਾਂ ਤੁਸੀਂ ਜੌਆਂ ਨੂੰ ਪੀਸ ਲੈਣਾ, ਪੀਸ ਕੇ ਇਹਨੂੰ ਛਾਣ ਕੇ, ਠੀਕ ਹੈ ਜੀ, ਛਾਣ ਕੇ ਇਹਦਾ ਆਟਾ ਲੈ ਲੈਣਾ, 1 ਚਮਚ ਲੈ ਲਓ, 2 ਚਮਚ ਆਪਣੇ ਫੇਸ ਦੇ ਅਕੋਰਡਿੰਗ। ਤੇ ਇੱਕ ਚੀਜ਼ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ, ਧਿਆਨ ਰੱਖੋ, ਜਿਵੇਂ ਹੀ ਆਪਣੇ ਵਾਲ ਨੀਚੇ ਨੂੰ ਹੁੰਦੇ ਆ ਨਾ, ਤੇ ਤੁਸੀਂ ਇਹਨੂੰ ਏਦਾਂ ਕਰਕੇ ਲਾਣਾ ਹੈ ਤੇ ਸੁੱਕਾ ਆਟਾ ਸੁੱਕਣ ਤੋਂ ਬਾਅਦ ਏਦਾਂ ਕਰਕੇ ਮਤਲਬ ਰਗੜ ਕੇ ਸੁੱਕਾ ਆਟਾ ਲਾ ਕੇ ਰਗੜਿਆ ਕਰੋ। 2-4 ਦਿਨ ਦੇਖਿਓ, ਤੁਹਾਨੂੰ ਬਹੁਤ ਹੀ ਅੱਛਾ ਰਿਜ਼ਲਟ ਮਿਲੇਗਾ। ਇਹ ਮੇਰਾ ਕਹਿਣਾ ਜੀ, ਕਿਉਂਕਿ ਮੈਨੂੰ ਪਤਾ ਹੈ, ਮੇਰੇ ਬਹੁਤ ਵਾਲ ਹੁੰਦੇ ਸੀਗੇ ਪਹਿਲਾਂ, ਹੁਣ ਤਾਂ ਮੇਰੇ ਦੇਖੋ ਬਿਲਕੁਲ ਵੀ ਵਾਲ ਨਹੀਂ ਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਕ ਵੀ ਵਾਲ ਨਹੀਂ ਚਮਕੇਗਾ, ਠੀਕ ਹੈ ਜੀ। ਇਸ ਕਰਕੇ ਮੈਂ ਤੇ ਟਰਾਈ ਕਰਨਾ ਹੁੰਦਾ ਤੇ ਅੱਜ ਜ਼ਰੂਰ ਕਰਦੀ, ਤੁਹਾਨੂੰ ਦੱਸਦੀ ਵੀ, ਕਿਉਂਕਿ ਮੇਰੇ ਤਾਂ ਬਿਲਕੁਲ ਬਰੀਕ ਵਾਲ ਆਉਂਦੇ ਆ, ਕਦੀ ਆਉਂਦੇ ਆ ਮਾੜੇ ਮੋਟੇ ਭੂਰੇ ਭੂਰੇ ਜਿਹੇ, ਬਿਲਕੁਲ ਹਲਕੇ ਹਲਕੇ, ਜਿਵੇਂ ਬਿਲਕੁਲ ਮਾਮੂਲੀ ਜਿਹੇ ਦਿਖਦੇ ਆ, ਤੇ ਤਾਂ ਕਰਕੇ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਹੈਗੀ, ਨਹੀਂ ਤੇ ਮੈਂ ਜ਼ਰੂਰ ਵੀ ਹੁਣ ਅਜੇ ਮੈਂ ਬਣਾ ਕੇ ਦੇਖ ਰੱਖਿਆ, ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖ ਸਕਦੇ ਹੋ, ਠੀਕ ਹੈ। ਤੇ ਆਹ ਚੀਜ਼ਾਂ ਦਾ ਜੇਕਰ ਆਟਾ ਲੈਣਾ, ਤੁਸੀਂ ਜਵਾਰ ਦਾ ਵੀ ਲੈ ਸਕਦੇ ਹੋ, ਬਾਜਰੇ ਦਾ ਵੀ ਲੈ ਸਕਦੇ ਹੋ, ਕਿਉਂਕਿ ਸਾਡੇ ਫੇਸ ਲਈ ਬਹੁਤ ਵਧੀਆ ਚੀਜ਼ ਹੈ। ਇਹ ਸਾਡੇ ਫੇਸ ਨੂੰ ਵੀ ਬਹੁਤ ਅੱਛਾ ਮਤਲਬ ਗਲੋ ਵੀ ਦਿੰਦਾ ਹੈ ਤੇ ਰਿਜ਼ਲਟ ਵੀ ਤੁਹਾਨੂੰ ਵਧੀਆ ਮਿਲੇਗਾ, ਠੀਕ ਹੈ ਜੀ। ਇਹ ਚੀਜ਼ਾਂ ਅਪਣਾਇਆ ਕਰੋ। ਬਾਕੀ ਭੈਣਾਂ ਮੇਰੀਆਂ ਪਿਆਰੇ ਪਿਆਰੇ, ਜ਼ਰੂਰ ਕਮੈਂਟ ਕਰਿਓ, ਕੋਈ ਸਵਾਲ ਹੋਵੇ ਤੇ ਮੈਂ ਤੁਹਾਡੇ ਸਵਾਲ ਦਾ ਜ਼ਰੂਰ ਜਵਾਬ ਦਾਂਗੀ, ਠੀਕ ਹੈ ਜੀ। Thank you ਤੁਹਾਡਾ ਬਹੁਤ ਸਾਰਾ ਇਦਾਂ ਹੀ ਪਿਆਰ ਦੇਣ ਲਈ। ਮੇਰੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਸਭ ਤੋਂ ਪਹਿਲਾਂ ਉਹ ਸਾਰੇ ਭੈਣ ਭਰਾਵਾਂ ਦਾ ਦਿਲੋਂ ਸ਼ੁਕਰੀਆ ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਦਿੱਤਾ, ਕਮੈਂਟ ਕੀਤਾ ਤੇ ਲਾਈਕ ਕੀਤਾ, ਮੇਰੀ ਵੀਡੀਓ ਨੂੰ ਸ਼ੇਅਰ ਕੀਤਾ। ਬਹੁਤ ਅੱਛਾ ਲੱਗਿਆ, ਠੀਕ ਹੈ ਜੀ। ਇਹਦੇ ਰਿਜ਼ਲਟ ਵਾਕਈ ਮਿਲਣਗੇ ਤੁਹਾਨੂੰ, ਮਿਲਣਗੇ ਕੁਝ ਦਿਨਾਂ 'ਚ। ਮੈਂ ਇਹ ਨਹੀਂ ਕਹਿੰਦੀ ਇਹ ਇੱਕ ਵਾਰ 'ਚ ਹੀ ਆਪਾਂ ਕਰਾਂਗੇ ਤੇ ਸਾਨੂੰ ਰਿਜ਼ਲਟ ਮਿਲ ਜਾਏਗਾ, ਨਹੀਂ, ਕਿਉਂਕਿ ਜਿਹੜੇ ਬਰੀਕ ਵਾਲ ਹੁੰਦੇ ਉਹ ਬਹੁਤ ਜਲਦੀ ਨਿਕਲ ਜਾਂਦੇ, ਜਿਹੜੇ ਟਫ ਵਾਲ, ਮਤਲਬ ਸਖਤ ਵਾਲ ਹੁੰਦੇ ਨਾ ਮੋਟੇ, ਉਹ ਥੋੜੀ ਜਿਹੀ ਦਿੱਕਤ ਦਿੰਦੇ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਟਰਾਈ ਕਰਦੇ ਰਹੋ ਹਫਤੇ ਦੇ ਵਿੱਚ, ਹਾਂ, ਫਿਰ ਕਮੈਂਟ ਆਣਗੇ, ਹਫਤੇ ਦੇ ਵਿੱਚ ਦੋ ਤਿੰਨ ਵਾਰ ਤੁਸੀਂ ਇਹਨੂੰ ਲਗਾ ਸਕਦੇ ਹੋ ਬਣਾ ਕੇ। ਔਰ ਜੋ ਕੋਸ਼ਿਸ਼ ਕਰਿਓ ਕਿ ਚੀਨੀ ਲਗਾਇਓ, ਚੀਨੀ ਪੀਸ ਕੇ ਇਹਦੇ 'ਚ ਯੂਜ਼ ਕਰਿਆ ਕਰੋ ਤੇ ਵਧੀਆ ਤਰੀਕੇ ਨਾਲ ਇਹਦਾ ਚਿਪਕੋ ਹੋਏਗਾ ਨਾ। ਇਸ ਤਰ੍ਹਾਂ ਕਰਕੇ ਤੁਸੀਂ ਜਿੱਧਰ ਦੀ ਵਾਲਾਂ ਦੀ ਡਾਇਰੈਕਸ਼ਨ, ਜੇ ਨੀਚੇ ਇਹਦੇ ਤੇ ਉੱਪਰ ਰਗੜਨਾ ਹੈ, ਇਹ ਚੀਜ਼ ਦਾ ਧਿਆਨ ਰੱਖਿਆ। ਜੇਕਰ ਤੁਹਾਡੇ ਵਾਲ ਆ ਉੱਪਰੋਂ ਆਪਣੇ ਇਹਦੇ ਤੇ ਹੁੰਦਾ ਨਾ ਚਿੰਨ, ਇਹਦੇ ਤੇ ਗੱਲ੍ਹਾਂ ਤੇ ਵਾਲ ਹੁੰਦੇ ਆ, ਤੇ ਇਸ ਤਰ੍ਹਾਂ ਕਰਕੇ ਉੱਪਰ ਨੂੰ ਕਰਨੇ ਆ, ਠੀਕ ਹੈ ਜੀ। ਐਦਾਂ ਲੇਪ ਲਗਾ ਲੈਣਾ ਪਹਿਲਾਂ, ਫਿਰ ਉਹਨੂੰ ਉੱਪਰ ਨੂੰ ਉਤਾਰਨਾ ਹੈ ਸੁੱਕਾ ਆਟਾ ਲੈ ਕੇ। ਇਸੇ ਤਰ੍ਹਾਂ ਹੀ ਆਪਣੇ ਹੱਥਾਂ ਦੇ, ਬਾਹਾਂ ਦੇ ਤੁਸੀਂ ਕਰ ਸਕਦੇ ਹੋ ਰਿਮੂਵ, ਐਸਾ ਕੁਛ ਨਹੀਂ ਹੈ, ਸਭ ਕੁਝ ਹੁੰਦਾ ਜੀ। ਪਹਿਲਾਂ ਇਹੀ ਚੀਜ਼ਾਂ ਯੂਜ਼ ਹੁੰਦੀਆਂ ਸੀ, ਇਹ ਤਾਂ ਹੁਣ ਸਭ ਕੁਝ ਚੱਲਿਆ, ਨਵੀਆਂ ਨਵੀਆਂ ਕਾਢ ਕੱਢੀ ਜਾ ਰਹੀ ਹੈ, ਜੋ ਜੋ ਅੱਗੇ ਸਾਹਮਣੇ ਆ ਰਿਹਾ, ਆਪਾਂ ਵਿਸ਼ਵਾਸ ਨਹੀਂ ਕਰਦੇ। ਜਿੰਨਾ ਸਗੋਂ ਆਪਾਂ ਇਰੇਜ਼ਰ ਵਗੈਰਾ ਲਾਉਂਦੇ ਆ ਜਾਂ ਕਰੀਮਾਂ ਲਾਉਂਦੇ, ਓਨੇ ਸਗੋਂ ਵੱਧ ਵੀ ਵਾਲ ਆਉਂਦੇ ਆ ਤੇ ਸਾਡੇ ਸਕਿਨ ਲਈ ਨੁਕਸਾਨ ਵੀ ਇਹ ਚੀਜ਼ਾਂ। ਬਾਕੀ ਮੈਂ ਤਾਂ ਜੀ ਜੋ ਸੀਗਾ ਤੁਹਾਡੇ ਨਾਲ ਸ਼ੇਅਰ ਕਰਤਾ ਆਪਣੇ ਭੈਣ ਭਰਾਵਾਂ ਨਾਲ। ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੁਸੀਂ ਕਿ ਵਾਲਾਂ ਲਈ ਹੁਣ ਆਪਾਂ ਜਿਵੇਂ ਜੇ ਕਿ ਕਿਸੇ ਵੀ ਮੂੰਹ ਤੇ ਜਾਂ ਕਿਤੇ ਵੀ ਵਾਲ ਆ ਜਾਂਦੇ ਆ, ਠੀਕ ਹੈ, ਬਰੀਕ ਬਰੀਕ ਬੁਰੇ ਲੱਗਦੇ ਆ ਆਪਾਂ ਨੂੰ, ਭੈਣਾਂ ਭਰਾਵਾਂ ਨੂੰ, ਫੰਕਸ਼ਨ 'ਚ ਜਾਂਦੇ ਆ ਨਾ, ਬਹੁਤ ਬੁਰੇ ਲੱਗਦੇ ਆ। ਇਸ ਕਰਕੇ ਗੁਰਬਾਣੀ ਦੇ ਖੁਦ ਅਸੀਂ ਬਚਪਨ ਦੇ ਵਿੱਚ ਹੀ ਦੇਖ ਲਓ, ਅਸੀਂ ਇਦਾਂ ਹੀ ਮਲ ਦਿੰਦੇ ਹੁੰਦੇ ਸੀ ਆਟਾ ਲੈ ਕੇ ਨਾ, ਥੋੜਾ ਜਿਹਾ ਹਲਦੀ ਪਾ ਕੇ ਇਦਾਂ ਹੀ ਮਾੜਾ ਮਾੜਾ ਪਤਲਾ ਪਤਲਾ, ਕਿਉਂਕਿ ਬੱਚੀ ਸੀਗੀ, ਤੇ ਦੇਖ ਲਓ ਉਹਦਾ ਬਿਲਕੁਲ ਐਨ ਮੱਥਾ ਸਾਫ਼ ਹੋ ਗਿਆ। ਤੇ ਮੇਰਾ ਖੁਦ ਦਾ ਅਪਣਾਇਆ ਹੋਇਆ ਤਰੀਕਾ, ਤੁਸੀਂ ਵਿਸ਼ਵਾਸ ਕਰਿਆ ਕਰੋ। ਮੈਂ ਕਦੀ ਵੀ ਤੁਹਾਨੂੰ ਵੀਡੀਓ ਐਦਾਂ ਨਹੀਂ ਕੋਈ ਕਿਸੇ ਨੂੰ ਅਸੀਂ ਉਹ ਕਰਦੇ ਹੈਗੇ, ਠੀਕ ਹੈ ਜੀ, ਪਰੇਸ਼ਾਨ। ਤੇ ਤੁਸੀਂ ਨਾ ਪਰੇਸ਼ਾਨ ਹੋਇਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਸਗੋਂ, ਠੀਕ ਹੈ ਜੀ। ਇੱਧਰ ਸਾਡਾ ਦੁੱਧ ਗਰਮ ਹੋਣ ਵਾਲਾ ਜੀ, ਹੁਣ ਆਪਾਂ ਇਹਦੇ 'ਚ ਪਾ ਦਾਂਗੇ ਸਿਰਕਾ। ਤੇ ਲਓ ਜੀ, ਜੇਕਰ ਤੁਸੀਂ ਵੀ ਜਲਦੀ ਵਧੀਆ ਟੁਕੜੀ ਵਾਲਾ ਪਨੀਰ ਬਣਾਉਣਾ ਚਾਹੁੰਦੇ ਹੋ ਨਾ, ਦੇਖੋ ਜਿੱਦਾਂ ਹੀ ਸਾਡੇ ਦੁੱਧ ਨੂੰ ਉਬਾਲ ਆ ਜਾਣਾ ਤੇ ਬਿਲਕੁਲ ਫੁੱਲ ਕਰੀਮ ਆਪਾਂ ਦੁੱਧ ਲੈਣਾ ਕੱਚਾ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਆਪਣੇ ਅੰਦਾਜ਼ੇ ਅਨੁਸਾਰ ਨਾ 2 ਕੁ ਚਮਚ ਸਿਰਫ ਆਪਾਂ ਪਾ ਦਾਂਗੇ ਇਹਦੇ 'ਚ ਸਿਰਕਾ, ਐਦਾਂ ਐਦਾਂ ਕਰਕੇ ਮਿਕਸ ਕਰਦੇ ਜਾਣਾ। ਇਹ ਬਹੁਤ ਵਧੀਆ ਕਰੀਮ ਬਣਦਾ। ਤੁਹਾਨੂੰ ਪਤਾ ਜਿਹੜਾ ਇਹ ਪਾਣੀ ਨਿਕਲਦਾ ਨਾ ਇਹਦਾ, ਇਹ ਵੀ ਤੁਸੀਂ ਆਪਣਾ ਵੇਸਣ 'ਚ ਘੋਲ ਕੇ ਆਪਣੇ ਫੇਸ ਤੇ ਲਾਓ, ਸਿਰ ਧੋਵੋ, ਇਹਦਾ ਬਹੁਤ ਸਾਰੇ ਕੰਮ ਹੁੰਦੇ ਆ। ਤੇ ਦੇਖ ਲਓ ਜੀ, ਮੈਂ ਇੱਧਰ ਆਪਾਂ ਆਪਣੀਆਂ ਨਾਲੇ ਗੱਲਾਂ ਬਾਤਾਂ ਕਰ ਲਈਆਂ, ਨਾਲੇ ਆਪਣਾ ਕਰ ਲਏ ਜੀ ਕੰਮ, ਨਾਲੇ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਭੈਣ ਭਰਾਵਾਂ ਨਾਲ ਸਾਂਝੀਆਂ ਕਰ ਲਈਆਂ। ਡੇਲੀ ਰੂਟੀਨ ਦੇ ਵਿੱਚ ਛੋਟੇ ਛੋਟੇ ਕੰਮ ਤਾਂ ਤੁਹਾਡੇ ਨਾਲ, ਤੁਹਾਨੂੰ ਪਤਾ ਹਰ ਘਰ ਦੇ ਵਿੱਚ ਹੁੰਦੇ ਹੀ ਰਹਿੰਦੇ ਆ, ਹਨਾ ਜੀ। ਤੇ ਲਓ ਜੀ, ਦੇਖ ਸਕਦੇ ਹੋ, ਦੇਖੋ ਕਿੰਨਾ ਵਧੀਆ ਇਦਾਂ ਕਰਕੇ ਪਨੀਰ। ਫਿਰ ਇਹਨੂੰ ਆਪਾਂ ਮਲਮਲ ਦੇ ਕੱਪੜੇ ਦੇ ਵਿੱਚ, ਚਾਹੇ ਤੁਸੀਂ ਚਾਹੋ ਟੁਕੜੀ ਵਾਲਾ ਬਣਾਉਣਾ ਹੈ ਤੇ ਮਲਮਲ ਦੇ ਕੱਪੜੇ 'ਚ ਰੱਖ ਦਿਓ, ਠੀਕ ਹੈ ਜੀ। ਜੇਕਰ ਤੁਸੀਂ ਚਾਹੁੰਦੇ ਹੋ ਦੂਸਰਾ ਬਣਾਉਣਾ, ਭੁਰਜੀ ਵਾਲਾ, ਫਿਰ ਇਦਾਂ ਆਪਾਂ ਇਹਨੂੰ ਰੱਖ ਲਾਂਗੇ, ਪੁਣ ਲਾਂਗੇ ਤੇ ਇਹਦੇ ਨਾਲ ਆਪਾਂ ਪਾਣੀ ਨਾਲ ਆਟਾ ਵੀ ਗੁੰਨ ਲਾਂਗੇ, ਸਿਰ ਵੀ ਧੋ ਸਕਦੇ ਆ। ਹੈਂ, ਬਹੁਤ ਵਧੀਆ, ਮਤਲਬ ਬੂਟਿਆਂ ਨੂੰ ਵੀ ਪਾ ਸਕਦੇ ਆ, ਬਹੁਤ ਕੰਮ ਆਉਂਦਾ ਹੈ ਪਾਣੀ ਦਾ। ਦੇਖ ਲਓ, ਦੁੱਧ ਦਾ ਕਹਿੰਦੇ ਨੇ ਬਹੁਤ ਕੁਝ ਬਣਦਾ ਹੈ। ਤੇ ਬਾਕੀ ਲੋ ਜੀ, ਇੱਧਰ ਆਪਣਾ ਕੰਮ ਹੋ ਗਿਆ, ਦਾਲ ਵੀ ਬਣ ਗਈ, ਆਪਣਾ ਕੰਮ ਦਾ ਹੋ ਗਿਆ, ਨਾਲੇ ਆਪਾਂ ਆਪਣੇ ਨਾਲ ਤੁਹਾਡੇ, ਬਲਕਿ ਟਰਾਈ ਜ਼ਰੂਰ ਕਰਕੇ ਦੇਖਿਓ ਤੁਸੀਂ, ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ। ਜਿਹੜੀਆਂ ਭੈਣਾਂ ਬੜੀਆਂ ਪਰੇਸ਼ਾਨ ਹੁੰਦੀਆਂ ਨਾ, ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ 13 ਸਾਲ ਦੀ ਮੇਰੀ ਬੇਟੀ, ਹਾਂਜੀ ਹੋ ਜਾਣਗੇ, ਕੋਸ਼ਿਸ਼ ਕਰਿਆ ਕਰੋ। ਦੇਖੋ ਜੀ, ਕਹੀਏ ਆਪਾਂ ਇੱਕ ਵਾਰ ਤਾਂ ਕੁਝ ਵੀ ਨਹੀਂ ਹੁੰਦਾ, ਦੋ ਚਾਰ ਵਾਰ ਕਰਦੇ ਰਹੋ, ਹੁੰਦੇ ਆ, ਕਿਉਂ ਨਹੀਂ ਹੁੰਦਾ, ਸਭ ਕੁਝ ਹੁੰਦਾ ਜੀ, ਜੇ ਆਪਾਂ ਆਪਣੇ ਮਨੋਂ ਕਰੀਏ ਤੇ ਸਾਰਾ ਕੁਝ ਹੁੰਦਾ।
ਤੇ ਲਓ ਜੀ, ਇੱਧਰ ਆਪਾਂ ਆਪਣਾ ਤੜਕਾ ਵੀ ਲਾ ਲਿਆ ਸੀ, ਦਾਲ ਵੀ ਬਣ ਗਈ, ਠੀਕ ਹੈ ਜੀ। ਇੱਧਰ ਆਪਾਂ ਹੁਣ ਕਾਟਨ ਦੇ ਕੱਪੜੇ ਦੇ ਵਿੱਚ ਨਾ ਪਨੀਰ ਕੱਢਣ ਲੱਗੇ ਆਂ। ਤੇ ਮਲਮਲ ਦੇ ਦਾ ਹੋਵੇ ਜਾਂ ਕਾਟਨ ਦਾ, ਜਿਵੇਂ ਆਪਣੇ ਕੋਲ ਪਗੜੀਆਂ ਵਾਲਾ ਕੱਪੜਾ ਹੁੰਦਾ ਨਾ, ਉਹਦੇ 'ਚ ਬਹੁਤ ਵਧੀਆ ਨਿਕਲ ਜਾਂਦਾ ਹੈ, ਜੇਕਰ ਤੁਸੀਂ ਟੁਕੜੀ ਵਾਲਾ ਕੱਢਣਾ ਹੋਵੇ, ਠੀਕ ਹੈ ਜੀ। ਤੇ ਇਹਦੇ 'ਚ ਮੈਂ ਕਿਹਾ ਠੰਡਾ ਹੋ ਗਿਆ, ਹੁਣ ਇਹਨੂੰ ਦਾਬ ਦੇ ਦਿੰਦੇ ਆਂ। ਦਾਬ ਦੇ ਕੇ ਵਧੀਆ ਜਿਹਾ ਨਿਕਲ ਜਾਂਦਾ, ਠੀਕ ਹੈ ਜੀ। ਤੇ ਇੱਧਰ ਨਿਬੜ ਗਏ ਆਪਣੇ ਕੰਮ ਬਾਕੀ। ਤੇ ਲਓ ਜੀ, ਬਹੁਤ ਸੋਹਣਾ ਨਿਕਲਦਾ ਹੈ। ਤੇ ਹੁਣ ਇਹ ਵਾਲਾ ਪਾਣੀ ਆਪਾਂ ਯੂਜ਼ ਵੀ ਕਰ ਸਕਦੇ ਹਾਂ, ਠੀਕ ਹੈ। ਮੈਂ ਤੁਹਾਨੂੰ ਪਤਾ ਹੀ ਹੈ, ਜੋ ਵੀ ਹੋਵੇ ਹਮੇਸ਼ਾ ਤੁਹਾਡੇ ਨਾਲ ਉਸੇ ਤਰ੍ਹਾਂ ਆਪਣੀ ਵੀਡੀਓ ਸਾਰੀਆਂ ਸ਼ੇਅਰ ਕਰਦੀ ਰਹਿੰਦੀ ਹੁੰਦੀ ਆ। ਤੇ ਜੌਂ ਦੀ ਮੈਂ ਪਹਿਲਾਂ ਤੁਹਾਨੂੰ ਦੱਸਦਾਂ, ਹਾਂ, ਤੇ ਇਹ ਪੰਸਾਰੀ ਕੋਲੋਂ ਮਿਲ ਜੇਗਾ। ਔਰ ਕੋਈ ਮਹਿੰਗੇ ਜ਼ਿਆਦਾ ਨਹੀਂ ਮੰਗਵਾਣੇ, ਸਿਰਫ ਤੁਸੀਂ 5 ਰੁਪਏ ਦੇ ਜੌਂ ਮੰਗਵਾਣੇ ਆ, ਜ਼ਿਆਦਾ ਨਹੀਂ ਮੰਗਵਾਣੇ ਹੈਗੇ। ਸਿਰਫ 5 ਰੁਪਏ ਦੇ ਜੌਂ ਹੋਣਗੇ, ਜਿਨ੍ਹਾਂ ਦੇ ਨਾਲ ਤੁਹਾਨੂੰ ਬਹੁਤ ਜਲਦੀ ਫਰਕ ਲੱਗੇਗਾ, ਠੀਕ ਹੈ। ਉਹਦਾ ਆਟਾ ਪੀਸ ਕੇ ਕਿਸੇ ਡੱਬੀ ਦੇ ਵਿੱਚ ਰੱਖ ਲੈਣਾ ਹੈ। ਤੇ ਜਿਹੜਾ ਸੁੱਕਾ ਹੈ ਨਾ, ਮੈਂ ਤੁਹਾਨੂੰ ਸੁੱਕਾ ਦੱਸਿਆ, ਆਟਾ ਪੀਸ ਕੇ ਇਹਨੂੰ ਆਪਾਂ ਫਰਿੱਜ 'ਚ ਰੱਖ ਸਕਦੇ ਆ। ਔਰ ਜੇ ਬਟਣਾ ਬਣਾਉਂਦੇ ਨਾ, ਸੌਰੀ, ਬੁਟਣਾ ਨਿਕਲ ਜਾਂਦਾ ਮੂੰਹ 'ਚੋਂ, ਵਟਣਾ ਬਣਾਉਂਦੇ ਹੋ ਤੇ ਉਹਨੂੰ ਸਾਂਭ ਕੇ ਰੱਖ ਲਿਆ ਕਰੋ, ਠੀਕ ਹੈ। ਸੁੱਕੇ ਨੂੰ ਰੱਖ ਲਓ ਜੌਆਂ ਦੇ ਆਟੇ ਨੂੰ, ਬਾਕੀ ਜਿਹੜਾ ਮਿਕਸ ਕਰਨਾ ਹੈ ਨਾ ਤੇ ਉਹ ਨਾ ਰੱਖਿਆ ਕਰੋ। ਮੈਂ ਇਹੀ ਕਹੂੰਗੀ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਤਾਜ਼ਾ ਹੀ ਬਣਾ ਕੇ, ਫਿਰ ਮੇਰੀ ਭੈਣਾਂ ਕਮੈਂਟ ਕਰਦੀਆਂ ਕਿ ਇਹਨੂੰ ਆਪਾਂ ਫਰਿੱਜ 'ਚ ਰੱਖ ਵੀ ਕਿੰਨੇ ਦਿਨ ਯੂਜ਼ ਕਰ ਸਕਦੇ ਆ। ਜੀ ਜ਼ਿਆਦਾ ਦਿਨ ਨਹੀਂ ਯੂਜ਼ ਕਰਨਾ ਇਹਨੂੰ, ਠੀਕ ਹੈ। ਇਹਨੂੰ ਤੁਸੀਂ ਸਾਂਭ ਕੇ ਰੱਖ ਲੈਣਾ ਹੈ, ਮਤਲਬ ਸੁੱਕੇ ਨੂੰ, ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਇਹਨੂੰ ਯੂਜ਼ ਕਰ ਸਕਦੇ ਹੋ। ਫਿਰ ਤਾਜ਼ਾ ਤਾਜ਼ਾ ਬਣਾਓ, ਤੀਸਰੇ ਚੌਥੇ ਦਿਨ, ਹਫਤੇ 'ਚ ਜਦੋਂ ਵੀ ਤੁਸੀਂ ਬਣਾਉਣਾ ਹੋਵੇ, ਫਿਰ ਇਸ ਤਰ੍ਹਾਂ ਹੀ ਇਹਨੂੰ ਯੂਜ਼ ਕਰ ਲਓ, ਠੀਕ ਹੈ। ਬਣਾ ਲਓ ਤੇ ਬਹੁਤ ਅੱਛਾ ਰਿਜ਼ਲਟ ਮਿਲੇਗਾ। ਬਾਕੀ ਮੇਰੀਆਂ ਭੈਣਾਂ ਬਹੁਤ ਸਾਰਾ ਪਿਆਰ ਦਿੰਦੀਆਂ, ਬਹੁਤ ਸਾਰਾ ਧੰਨਵਾਦ ਤੁਹਾਡਾ। ਅੱਛੇ ਅੱਛੇ ਕਮੈਂਟ ਕਰਿਆ ਕਰੋ। ਜਿਹੜੇ ਜਿਹੜੇ ਨਵੇਂ ਮੇਰੇ ਨਾਲ ਜੁੜਦੇ ਆ ਤੇ ਮੇਰਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ। ਤੇ ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਜਦੋਂ ਵੀ ਮੇਰੀ ਵੀਡੀਓ ਆਵੇ, ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਵੇ, ਠੀਕ ਹੈ। ਤੇ ਬਹੁਤ ਵਧੀਆ ਦਿਲ ਪਿਆਰ ਮਿਲਦਾ ਤੁਹਾਡਾ, ਤੁਹਾਡੇ ਸਪੋਰਟ ਸਦਕਾ ਮੈਂ ਇੱਥੇ ਤੱਕ ਪਹੁੰਚੀ ਹਾਂ, ਮੈਂ ਅੱਗੇ ਵੀ ਪਹੁੰਚਾਂਗੀ, ਠੀਕ ਹੈ। ਤੇ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਜੋ ਵੀ ਹੋਇਆ ਤੁਹਾਡੇ ਨਾਲ ਹਮੇਸ਼ਾ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ, ਡੇਲੀ ਰੂਟੀਨ ਦੇ ਕੰਮ ਹੋਣ ਜਾਂ ਕੁਝ ਮਤਲਬ ਚੀਜ਼ ਬਣਾਵਾਂ, ਸਬਜ਼ੀ ਬਣਾਵਾਂ ਸੌਖੇ ਤਰੀਕੇ ਨਾਲ, ਉਹ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਮੈਂ ਸ਼ੇਅਰ ਕਰ ਦਿੰਦੀ ਹੁੰਦੀ ਹਾਂ, ਠੀਕ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਆਹ ਵਾਲਾ ਜਿਹੜਾ ਮੈਂ ਪਨੀਰ ਬਣਾਇਆ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਕਿੰਨਾ ਸੋਹਣਾ ਬਣਿਆ ਨਾ। ਇਸ ਤਰ੍ਹਾਂ ਕਰਕੇ ਤੁਸੀਂ ਵੀ ਟੁਕੜੀ ਵਾਲਾ ਬਣਾ ਸਕਦੇ ਹੋ, ਠੀਕ ਹੈ। ਆਹ ਦੇਖੋ, ਬਹੁਤ ਵਧੀਆ ਬਣਦਾ ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾਇਓ ਤੇ ਮੈਨੂੰ ਸਗੋਂ ਕਮੈਂਟਾਂ ਵਿੱਚ ਦੱਸਿਓ। ਇਹ ਆਪਾਂ ਦਾਬ ਦਿੰਦੇ ਆ ਨਾ ਤੇ ਪੋਣੇ ਦੀ ਉਹ ਲੱਗ ਜਾਂਦੀ, ਤਾਂ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਸੀ, ਠੀਕ ਹੈ ਜੀ।